ਕਿਸ ਤਰ੍ਹਾਂ ਦੀ ਸਿਚੁਏਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ? ਤੁਸੀਂ ਪੂਰਾ ਵਿਜ਼ਿਟ ਕਰ
ਜਿੱਤ, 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 ਜਿੱਤ ਹਾਸਲ ਕਰਾਂਗੇ ਔਰ ਇਹ ਲੰਬੀ ਦੇ ਵਿੱਚ ਇਤਿਹਾਸਿਕ ਜਿੱਤ ਹੋਵੇਗੀ।
ਬਾਦਲਾਂ ਦਾ ਗੜ੍ਹ ਹੈਗਾ ਲੰਬੀ ਵਿਧਾਨ ਸਭਾ ਸੀਟ, ਲੰਬੀ ਦੇ ਉਹਨਾਂ ਦੀ ਸਟ੍ਰੀਕ ਨੂੰ ਤੁਲਨਾ ਕਿਸ ਤਰ੍ਹਾਂ ਲੱਗ ਰਿਹਾ?
ਹਰ ਚੀਜ਼ ਦਾ ਅੰਤ ਆਉਂਦਾ ਹੈ। ਬਾਈ ਜੀ, ਹਰ ਚੀਜ਼ ਦਾ ਅੰਤ ਆਉਂਦਾ ਹੈ। ਐਂਟੀ ਇਨਕੰਬੈਂਸੀ ਵੋਟ ਜਿਹੜੀ ਡਿਵਾਈਡ ਹੋ ਰਹੀ ਹੈ, ਜਿਹੜੀ ਵੋਟ ਦੇਖੋ, ਮੈਂ ਦੇਖਿਆ ਬਹੁਤ ਵੱਡੀ ਤਾਦਾਦ ਦੇ ਵਿੱਚ ਅਕਾਲੀ ਸਾਡੇ ਨਾਲ ਜੁੜੀ ਹੈ। ਕੁਝ ਸਾਡੇ ਨਾਲ ਪਿੰਡ ਦੇ ਪੋਲਿਟਿਕਸ ਕਾਰਨ ਧੜੇ ਨਹੀਂ ਆਈ ਸਾਡੇ ਨਾਲ, ਉਹ ਆਮ ਆਦਮੀ ਨੂੰ ਗਈ ਹੈ। ਤਾਂ ਨੁਕਸਾਨ ਤਾਂ ਕੁੱਲ ਮਿਲਾ ਕੇ ਅਕਾਲੀਆਂ ਦਾ ਹੋਇਆ। ਤਾਂ ਮੈਂ ਸਮਝਦਾ ਕਿ ਉਰੇ ਮਾਲਵੇ ਖਾਸ ਕਰ ਆਮ ਆਦਮੀ congress ਅੱਗੇ ਅਕਾਲੀਆਂ ਦੇ ਨਹੀਂ ਕਰਦੀ।
ਮਾਲਵੇ 'ਚ ਕੀ ਲੱਗਦਾ ਸੀਟਾਂ ਨੇ, congress ਕਿੰਨੀਆਂ ਸੀਟਾਂ ਤੇ ਲੀਡ ਕਰ ਰਹੀ ਹੈ?
ਇਹ ਤਾਂ ਜੀ ਕਿਸੇ ਜੋਤਸ਼ੀ ਨੂੰ ਫੜੋ। ਮੈਂ ਤਾਂ ਤੁਹਾਨੂੰ ਇੰਨਾ ਕਹਿ ਸਕਦਾ ਕਿ ਜੋ ਹੁਣ ਤੱਕ ਰਿਪੋਰਟ ਸਾਡੀ 70 ਸੀਟਾਂ ਤੋਂ ਆਈ ਹੈ, ਉਹ ਬਾਈ ਐਂਡ ਲਾਰਜ ਟ੍ਰੈਂਡ ਸਾਡੇ ਹੱਕ 'ਚ ਹੈ, ਪਰ ਹਾਲੀ ਤਾਂ ਦਿਨ ਚੜ੍ਹਿਆ ਹੀ ਹੈ।
ਠੀਕ ਹੈ ਜੀ।